ਇਹ ਮੈਂ ਇੱਥੇ ਹੁਣੇ ਰੀਸੈਂਟਲੀ ਜੁਆਇਨ ਕੀਤਾ ਜੀ ਦੋ ਤਿੰਨ ਦਿਨ ਪਹਿਲਾਂ ਬਤੌਰ ਐਸਐਚਓ ਜ਼ਿਰਕਪੁਰ ਮੇਰਾ ਨਾਮ ਇਨਫਰਾਸਟ੍ਰਕਚਰ ਸਤਿੰਦਰ ਸਿੰਘ ਤੁਹਾਨੂੰ ਵਾਰ-ਵਾਰ ਕੰਪਲੇਂਟਸ ਆ ਰਹੀ ਸੀ ਲੋਕਲ ਰੈਜ਼ੀਡੈਂਟ ਵੱਲੋਂ ਕਿ ਵੀ ਇਹ ਉਹਨਾਂ ਨੂੰ ਬਹੁਤ ਆਫਤਾ ਹੁੰਦਾ ਸ਼ਾਮ ਨੂੰ ਇੱਥੇ ਵਾਕ ਕਰਨਾ ਸੈਰ ਕਰਨਾ ਕਿਉਂਕਿ ਇੱਥੇ ਹੁੱਲੜਬਾਜ ਜਿਹੜੇ ਲੋਕ ਨੇ ਉਹ ਸਾਰੇ ਰਾਤ ਨੂੰ ਇਕੱਠੇ ਹੋ ਜਾਂਦੇ ਨੇ ਤੇ ਇੱਥੇ ਗੀੜੀਆਂ ਮਾਰਦੇ ਨੇ ਨੁਈਸੈਂਸ ਕ੍ਰੀਏਟ ਕਰਦੇ ਨੇ ਸੋ ਉਹਦੇ ਸਬੰਧ ਚ ਇਹ ਚੈਕਿੰਗ ਕੀਤੀ ਗਈ ਹੈ ਨਾਕਾਬੰਦੀ ਕੀਤੀ ਗਈ ਹੈ ਅਤੇ ਜਿਹੜੀਆਂ ਸ਼ਾਪਸ ਹੁਣ 1:00 ਵਜੇ ਤੱਕ ਵੀ ਖੁੱਲੀਆਂ ਨੇ 12:00 12:00 ਵਜੇ ਵੀ ਖੁੱਲੀਆਂ ਨੇ ਵਿਦਾਊਟ ਪਰਮਿਸ਼ਨ ਉਹਨਾਂ ਨੂੰ ਰਿਕੁਐਸਟ ਕੀਤੀ ਗਈ ਹੈ ਕਿ ਬੰਦ ਕਰ ਦਿਓ ਨਹੀਂ ਤਾਂ ਉਹਨਾਂ ਦੇ ਕਲੱਬ ਅੱਗੇ ਤੋਂ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਤੋਂ ਜਿਹੜੇ ਲੋਕ ਇੱਥੇ ਓਲਡੜਬਾਜੀ ਕਰਦੇ ਨੇ ਉਹਨਾਂ ਨੂੰ ਵੀ ਸਮਝਾਇਆ ਗਿਆ ਹੈ ਕਿ ਓਲਡੜਬਾਜੀ ਬੰਦ ਕਰਦਣ ਅੱਗੇ ਤੋਂ ਬਿਨਾ ਕਿਸੇ ਕੰਮ ਤੋਂ ਬਾਹਰ ਘੁੰਮਣਗੇ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ। ਤੋਂ ਮੇਰੀ ਲੋਕਾਂ ਨੂੰ ਵੀ ਅਪੀਲ ਹੈ ਤੋਂ ਜਿਹੜੀ ਇਹ ਲੋਗੜ ਰੋਡ ਹੈ ਇਹ ਤੁਸੀਂ ਰੋਡ ਦੇ ਉੱਤੇ ਬਿਨਾ ਮਤਲਬ ਤੋਂ ਲੇਟ ਨਾਈਟ ਘੁੰਮੋਗੇ ਜੇ ਤੁਹਾਡੇ ਕੋਲੇ ਕੋਈ ਜਵਾਬ ਨਾ ਹੋਇਆ ਵੀ ਤੁਸੀਂ ਕੀ ਕਰਨ ਆਏ ਹੋ ਤੇ ਤੁਹਾਡੇ ਖਿਲਾਫ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਇਹ ਨਰੂਲਾ ਇੱਕ বেকার ਜ ਹੈ ਇੱਕ ਖੁੱਲੀ ਸਿਗੀ ਇਥੇ ਵੀ ਨੁਸ਼ਾਨ ਸਕਰੇਟ ਹੋ ਰਹੀ ਸੀਗੀ ਟਾਈਮ ਦੇਖੋ 12:30 ਬਚ ਚੁਕਿਆ ਤੇ ਇਹਨਾਂ ਕੋਈ ਕੋਈ ਪਰਮਿਸ਼ਨ ਨਹੀਂ ਹੈ ਤੇ ਸਾਰੀ ਰਾਤ ਖੋਲ ਕੇ ਰੱਖਦੇ ਨੇ ਸੋ ਮਤਲਬ ਹੀ ਨਹੀਂ ਹੈ ਖੋਲਣ ਦਾ ਫਿਰ ਜੇ ਮਲਾਜਮ ਇਹਨਾਂ ਨੂੰ ਮਨਾ ਕਰਦੇ ਨੇ ਨਾ ਖੋਲੋ ਤੇ ਉਹਨਾਂ ਨੂੰ ਇਹ ਕਹਿੰਦਾ ਮੇਰੇ ਮਲਾਜਮ ਆਈ ਸੀ ਪੀ ਸੀ ਆ ਦੇ ਉਹਨਾਂ ਨੂੰ ਇਹ ਕਹਿੰਦਾ ਆਪਦੇ ਮੂੰਹੋਂ ਕਹਿੰਦਾ ਵੀ ਮੈਨੂੰ ਨਾਮ ਦੱਸੋ ਆਪਣਾ ਤੁਹਾਡੀ ਬਦਲੀ ਕਰਾ ਦੇਾਂਗੇ ਸੋ ਮੈਨੂੰ ਤਾਂ ਆਫ ਹਨੀ ਵੀ ਮੈਂ ਤਾਂ ਬਾਬੂ ਜੀ ਨੂੰ ਪੁੱਛਿਆ ਆਪਣਾ ਨਾਮ ਵੀ ਈਬਾ ਕੀ ਤੁਸੀਂ ਗੱਲ ਕਹਿੰਦੇ ਹੋ ਕਿ ਨਾਮ ਦੱਸੋ ਤੁਹਾਡੀ ਬਦਲੀ ਕਰਾ ਦੇਾਂਗੇ ਸੋ ਇਸ ਕਰਕੇ ਇਹਨਾਂ ਨੂੰ ਟਾਈਮ ਦੀ ਜਾਣਕਾਰੀ ਦੇ ਕੇ 1 ਵਜਿਆ ਹੋਇਆ ਇਹਨਾਂ ਨੂੰ ਪੁੱਛਿਆ ਤੁਹਾਡੇ ਕੋਲ ਪਰਮਿਸ਼ਨ ਹੈ ਇਹਨਾਂ ਨੇ ਕਿਹਾ ਸਾਡੇ ਕੋਲ ਕੋਈ ਪਰਮਿਸ਼ਨ ਨਹੀਂ ਹੈ ਸੋ ਇਹਨਾਂ ਨੂੰ ਰਿਕੁਐਸਟ ਕੀਤੀ ਗਈ ਹੈ ਅੱਜ ਤੱਕ ਕਿ ਇਹਨਾਂ ਨੂੰ ਬੰਦ ਕਰ ਦਿਓ ਟਾਈਮ ਤੇ ਜੇ ਇਨ ਫਿਊਚਰ ਇਹ ਨਹੀਂ ਬੰਦ ਕਰਨਗੇ ਫਿਰ ਇਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕਰਾਂਗਾ 24/7 ਜਿਹੜੀ ਇੱਕ ਸ਼ੋਰੂਮ ਇੱਥੇ ਸਾਰੀ ਰਾਤ ਖੁੱਲਦਾ ਹੈ ਉਹਨੂੰ ਅਸੀਂ ਪੁੱਛਿਆ ਸੀਗਾ ਉਹਨੂੰ ਡਾਕੂਮੈਂਟ ਚੈੱਕ ਕੀਤੇ ਉਹਨੇ ਸਾਨੂੰ ਇੱਕ ਪਰਮਿਸ਼ਨ ਦਿੱਤੀ ਹੈ ਜੋ ਕਿ ਅਸੀਂ ਉਹ ਪਰਮਿਸ਼ਨ ਵੈਰੀਫਾਈ ਕਰਕੇ ਮੰਡੇ ਵੈਰੀਫਾਈ ਕਰਾਂਗੇ ਮੰਡੇ ਵੈਰੀਫਾਈ ਕਰਕੇ ਤੇ ਜੇ ਉਹ ਨੂੰ ਪਰਮਿਸ਼ਨ ਨਹੀਂ ਤੇ ਉਹਨੂੰ ਅਸੀਂ ਅਲਾਉ ਕਰ ਦੇਾਂਗੇ ਜੇ ਉਹ ਨੂੰ ਪਰਮਿਸ਼ਨ ਨਹੀਂ ਹੋਈ ਤੇ ਉਹਨੂੰ ਵੀ ਅਸੀਂ ਰਿਕੁਐਸਟ ਕਰਾਂਗੇ ਕਿ ਉਹ ਦੁਕਾਨ ਆਪਣੀ ਟਾਈਮ ਤੇ ਬੰਦ ਕਰੇ ਤਾਂ ਜੋ ਇੱਥੇ ਮਾਰਕੀਟ ਦਾ ਜਾਂ ਹੋਰ ਜਿਹੜੇ ਲੋਕ ਤੁਰਦੇ ਨੇ ਉੱਤੇ ਮਾਹੌਲ ਕੋਈ ਉਲੜਵਾ ਜਾ ਕੇ ਮਾਹੌਲ ਖਰਾਬ ਨਾ ਕਰ ਸਕੇ